It's your Bolly Holly Baba.
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਦੋਸਤ ਜਗਮੀਤ ਬਰਾੜ ਤੇ ਜੀ bolly holly baba ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਬਹੁਤ-ਬਹੁਤ ਸਵਾਗਤ ਕਰਦਾ। ਦੋਸਤੋ, ਅੱਜ ਮੈਂ ਮਹਾਨ ਫੀਮੇਲ ਸਿੰਗਰ ਨੇਹਾ ਕੱਕੜ ਦੀ ਬਾਇਓਗ੍ਰਾਫੀ ਲੈ ਕੇ ਹਾਜ਼ਰ ਹੋਇਆ, ਜਿਨ੍ਹਾਂ ਨੂੰ ਇੰਡੀਅਨ ਸ਼ਕੀਰਾ ਤੇ ਸੈਲਫੀ ਕੁਈਨ ਦੇ ਨਾਮ ਨਾਲ ਵੀ ਜਾਣਦੇ ਆ।
मिले हो तुम हमको बड़े नसीबों से, चुराया है मैंने किस्मत की लकीरों से।
ਸੋ ਦੋਸਤੋ, ਤੁਸੀਂ ਇਸ ਵੀਡੀਓ ਲਈ ਮੈਨੂੰ ਕਾਫੀ ਲੰਬੇ ਸਮੇਂ ਤੋਂ ਫਰਮਾਇਸ਼ ਕਰ ਰਹੇ ਸੀ, ਸੋ ਅੱਜ ਮੈਂ ਨੇਹਾ ਕੱਕੜ ਜੀ ਦੀ ਬਾਇਓਗ੍ਰਾਫੀ ਲੈ ਕੇ ਹਾਜ਼ਰ ਹਾਂ। ਸੋ ਤੁਸੀਂ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖਿਓ, ਕਿਉਂਕਿ ਆਪਾਂ ਅੱਜ ਦੀ ਵੀਡੀਓ ਵਿੱਚ ਨੇਹਾ ਕੱਕੜ ਜੀ ਦੀ ਲਾਈਫ ਬਾਰੇ, ਉਹਨਾਂ ਦੀ ਫੈਮਿਲੀ ਬਾਰੇ, ਉਹਨਾਂ ਦੇ ਸੰਘਰਸ਼ ਬਾਰੇ ਪੂਰੇ ਵਿਸਤਾਰ ਵਿੱਚ ਗੱਲਬਾਤ ਕਰਾਂਗੇ। ਸੋ ਦੋਸਤੋ, ਇਸ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਰਿਕੁਐਸਟ ਕਰੂੰਗਾ ਕਿ ਜੇਕਰ ਤੁਸੀਂ ਆਪਣਾ ਚੈਨਲ bolly holly baba ਜੀ ਨਹੀਂ ਸਬਸਕ੍ਰਾਈਬ ਕੀਤਾ, ਤਾਂ ਇਸੇ ਤਰ੍ਹਾਂ ਦੀਆਂ ਵਧੀਆ ਵਧੀਆ ਵੀਡੀਓ ਹਰ ਰੋਜ਼ ਵੇਖਣ ਲਈ ਆਪਣੇ ਚੈਨਲ ਨੂੰ ਇਸ ਵੀਡੀਓ ਦੇ ਹੇਠਾਂ ਜੋ ਰੈੱਡ ਕਲਰ ਦਾ ਸਬਸਕ੍ਰਾਈਬ ਦਾ ਬਟਨ ਆ ਰਿਹਾ, ਉਸ ਤੇ ਆਪਣਾ ਇੱਕ ਪਿਆਰਾ ਜਿਹਾ ਕਲਿੱਕ ਕਰਕੇ ਜਰੂਰ ਸਬਸਕ੍ਰਾਈਬ ਕਰ ਲਓ ਤੇ ਨਾਲ ਆ ਰਹੇ ਬੈਲ ਦੇ ਬਟਨ ਤੇ ਕਲਿੱਕ ਕਰ ਦਿਓ, ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਦੋਸਤੋ, ਹੁਣ ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਸਭ ਤੋਂ ਪਹਿਲਾਂ ਆਪਾਂ ਨੇਹਾ ਕੱਕੜ ਜੀ ਦੇ ਜੀਵਨ ਤੇ ਇੱਕ ਝਾਤ ਮਾਰਦੇ ਹਾਂ। ਨੇਹਾ ਕੱਕੜ ਦਾ ਜਨਮ 6 ਜੂਨ 1988 ਨੂੰ ਮਾਤਾ ਕਮਲੇਸ਼ ਕੱਕੜ ਦੀ ਕੁੱਖੋਂ ਤੇ ਪਿਤਾ ਜੈ ਨਰਾਇਣ ਕੱਕੜ ਦੇ ਘਰ ਰਿਸ਼ੀਕੇਸ਼, ਉੱਤਰਾਖੰਡ ਵਿਖੇ ਹੋਇਆ। ਨੇਹਾ ਕੱਕੜ ਇੱਕ ਮਿਡਲ ਕਲਾਸ ਫੈਮਿਲੀ ਨੂੰ ਬਿਲੋਂਗ ਕਰਦੀ ਸੀ ਤੇ ਉਹਨਾਂ ਦੇ ਘਰ ਦੇ ਆਰਥਿਕ ਹਾਲਾਤ ਬਹੁਤੇ ਚੰਗੇ ਨਹੀਂ ਸੀ, ਕਿਉਂਕਿ ਉਹਨਾਂ ਦੇ ਪਿਤਾ ਜੀ ਕੋਲ ਕੋਈ ਬਹੁਤੀ ਵੱਡੀ ਕੋਈ ਜੌਬ ਨਹੀਂ ਸੀ। ਉਹਨਾਂ ਨੂੰ ਜੋ ਵੀ ਛੋਟਾ-ਮੋਟਾ ਕੰਮ ਮਿਲਦਾ ਸੀ, ਉਹ ਕਰ ਲੈਂਦੇ ਸੀ ਤੇ ਇਸੇ ਤਰ੍ਹਾਂ ਹੀ ਜੋ ਉਹਨਾਂ ਨੂੰ ਥੋੜੀ ਬਹੁਤ ਕਮਾਈ ਹੁੰਦੀ ਸੀ, ਉਸ ਨਾਲ ਉਹ ਆਪਣੇ ਘਰ ਦਾ ਗੁਜ਼ਾਰਾ ਤੋਰਦੇ ਸੀ। ਨੇਹਾ ਕੱਕੜ ਦੀ ਵੱਡੀ ਭੈਣ ਸੋਨੂ ਕੱਕੜ ਨੇ ਬਚਪਨ ਤੋਂ ਹੀ ਗਾਉਣਾ ਸ਼ੁਰੂ ਕਰ ਦਿੱਤਾ ਸੀ। ਇਸ ਨਾਲ ਉਹਨਾਂ ਦੇ ਪਿਤਾ ਜੀ ਨੂੰ ਥੋੜੀ ਸਪੋਰਟ ਤਾਂ ਜ਼ਰੂਰ ਮਿਲੀ, ਕਿਉਂਕਿ ਉਹਨਾਂ ਦੀ ਭੈਣ ਅਕਸਰ ਹੀ ਜੋ ਵੀ ਉਹਨਾਂ ਦੇ ਜਗਰਾਤੇ ਹੁੰਦੇ ਸੀ, ਉੱਥੇ ਜਾ ਕੇ ਗਾਉਂਦੀ ਸੀ ਤੇ ਉਹਨਾਂ ਦੇ ਪਿਤਾ ਜੀ ਉਹਨਾਂ ਨੂੰ ਉਹਨਾਂ ਜਗਰਾਤਿਆਂ ਦੇ ਉੱਪਰ ਲੈ ਕੇ ਜਾਂਦੇ ਸੀ। ਇਸ ਨਾਲ ਉਹਨਾਂ ਦੇ ਪਰਿਵਾਰ ਨੂੰ ਥੋੜੀ ਬਹੁਤੀ ਕਮਾਈ ਤਾਂ ਹੋਣ ਲੱਗ ਪਈ, ਪਰ ਬਹੁਤੀ ਜ਼ਿਆਦਾ ਕਮਾਈ ਨਹੀਂ ਹੁੰਦੀ ਸੀ। ਇਸ ਲਈ ਵੀ ਉਹਨਾਂ ਨੂੰ ਕਾਫੀ ਮਿਹਨਤ ਕਰਨੀ ਪੈਂਦੀ ਸੀ। ਫਿਰ ਨੇਹਾ ਕੱਕੜ ਜਦੋਂ 4 ਸਾਲ ਦੀ ਹੋਈ ਤਾਂ ਉਹ ਵੀ ਆਪਣੀ ਭੈਣ ਸੋਨੂ ਕੱਕੜ ਨਾਲ ਜਗਰਾਤਿਆਂ ਤੇ ਜਾ ਕੇ ਗਾਉਣ ਲੱਗ ਪਈ ਤੇ ਹੌਲੀ-ਹੌਲੀ ਫਿਰ ਉਹਨਾਂ ਦਾ ਵੱਡਾ ਭਰਾ ਟੋਨੀ ਕੱਕੜ, ਉਹ ਵੀ ਉਹਨਾਂ ਨਾਲ ਜਾ ਕੇ ਜਗਰਾਤਿਆਂ ਤੇ ਗਾਉਂਦਾ ਸੀ। ਇਸ ਤਰ੍ਹਾਂ ਉਹਨਾਂ ਦੇ ਪਰਿਵਾਰ ਨੂੰ ਜੋ ਥੋੜੀ ਬਹੁਤੀ ਇਨਕਮ ਹੁੰਦੀ ਸੀ, ਉਸ ਨਾਲ ਆਪਣੇ ਪਰਿਵਾਰ ਦਾ ਉਹ ਗੁਜ਼ਾਰਾ ਤੋਰਦੇ ਸੀ। ਜਦੋਂ ਸੋਨੂ ਕੱਕੜ ਤੇ ਨੇਹਾ ਕੱਕੜ ਨੇ ਗਾਉਣਾ ਸ਼ੁਰੂ ਕੀਤਾ ਤਾਂ ਬਹੁਤ ਸਾਰੇ ਰਿਸ਼ਤੇਦਾਰਾਂ ਨੇ ਨੇਹਾ ਕੱਕੜ ਦੇ ਪਿਤਾ ਜੀ ਨੂੰ ਇਹ ਵੀ ਕਿਹਾ ਕਿ ਤੁਸੀਂ ਕੁੜੀਆਂ ਤੋਂ ਗਵਾਉਣੇ ਹੋ, ਕੋਈ ਚੰਗੀ ਗੱਲ ਨਹੀਂ। ਸੋ ਇਸ ਨਾਲ ਉਹਨਾਂ ਨੂੰ ਕਾਫੀ ਤਾਨੇ ਮਿਹਣਿਆਂ ਦਾ ਵੀ ਸਾਹਮਣਾ ਕਰਨਾ ਪਿਆ, ਪਰ ਉਹਨਾਂ ਦੇ ਪਿਤਾ ਜੀ ਨੂੰ ਆਪਣੀਆਂ ਬੇਟੀਆਂ ਤੇ ਮਾਣ ਸੀ। ਉਹਨਾਂ ਨੂੰ ਪਤਾ ਸੀ ਕਿ ਇਹ ਬਹੁਤ ਹੀ ਵਧੀਆ ਗਾਉਂਦੀਆਂ ਤੇ ਇੱਕ ਦਿਨ ਇਹ ਜ਼ਰੂਰ ਹੀ ਸਾਡਾ ਨਾਮ ਰੌਸ਼ਨ ਕਰਨਗੀਆਂ। ਸੋ ਉਹਨਾਂ ਦੇ ਪਿਤਾ ਜੀ ਨੇ ਨੇਹਾ ਕੱਕੜ, ਸੋਨੂ ਕੱਕੜ ਤੇ ਟੋਨੀ ਕੱਕੜ ਦੀ ਬਹੁਤ ਜ਼ਿਆਦਾ ਸਪੋਰਟ ਕੀਤੀ। ਜਦੋਂ ਸੰਨ 2006 ਵਿੱਚ ਨੇਹਾ ਕੱਕੜ ਜੀ ਨਿਊ ਹੋਲੀ ਪਬਲਿਕ ਸਕੂਲ ਵਿੱਚ 11ਵੀਂ ਕਲਾਸ ਵਿੱਚ ਪੜ੍ਹ ਰਹੇ ਸੀ, ਤਾਂ ਉਸ ਸਮੇਂ ਇੰਡੀਅਨ ਆਈਡਲ ਸੀਜ਼ਨ 2 ਦੇ ਆਡੀਸ਼ਨਸ ਹੋਏ ਤੇ ਇਹਨਾਂ ਆਡੀਸ਼ਨਸ ਤੇ ਨੇਹਾ ਕੱਕੜ ਜੀ ਨੇ ਬਹੁਤ ਹੀ ਵਧੀਆ ਪਰਫਾਰਮੈਂਸ ਦਿੱਤੀ ਤੇ ਉਹ ਸਿਲੈਕਟ ਹੋ ਗਏ। ਦੋਸਤੋ, ਉਹਨਾਂ ਨੇ ਇੰਡੀਅਨ ਆਈਡਲ ਸੀਜ਼ਨ 2 ਵਿੱਚ ਇੰਨਾ ਵਧੀਆ ਪਰਫਾਰਮ ਕੀਤਾ ਕਿ ਉਹ ਲੋਕਾਂ ਦੇ ਦਿਲਾਂ ਵਿੱਚ ਵਸ ਗਏ ਤੇ ਉਹ ਟੌਪ 9 ਪਾਰਟਿਸਪੈਂਟਸ ਵਿੱਚ ਸਿਲੈਕਟ ਹੋ ਗਏ, ਪਰ ਉਹਨਾਂ ਦੀ ਕਿਸਮਤ ਨੇ ਸਾਥ ਨਹੀਂ ਦਿੱਤਾ, ਉਹ ਇੰਡੀਅਨ ਆਈਡਲ ਸੀਜ਼ਨ 2 ਨਹੀਂ ਜਿੱਤ ਸਕੇ।
ਇਸ ਕਾਰਨ ਉਹਨਾਂ ਦੇ ਮਨ ਨੂੰ ਤਾਂ ਗਹਿਰੀ ਚੋਟ ਲੱਗੀ, ਪਰ ਨੇਹਾ ਕੱਕੜ ਨੇ ਹਿੰਮਤ ਨਹੀਂ ਹਾਰੀ, ਕਿਉਂਕਿ ਉਸ ਨੂੰ ਆਪਣੀ ਮਿਹਨਤ, ਆਪਣੇ ਟੈਲੈਂਟ ਉੱਪਰ ਵਿਸ਼ਵਾਸ ਸੀ। ਤੇ ਫਿਰ ਸੰਨ 2008 ਵਿੱਚ ਉਹਨਾਂ ਦੀ ਡੈਬਿਊ ਐਲਬਮ ਆਈ ਨੇਹਾ ਦੀ ਰੌਕਸਟਾਰ। ਇਸ ਐਲਬਮ ਨੂੰ ਦਰਸ਼ਕਾਂ ਨੇ ਬਹੁਤ ਜ਼ਿਆਦਾ ਪਸੰਦ ਕੀਤਾ। ਇਸ ਤੋਂ ਬਾਅਦ ਉਹਨਾਂ ਦੇ ਬਹੁਤ ਸਾਰੇ ਗਾਣੇ ਵੀ ਆਏ ਤੇ ਉਹਨਾਂ ਨੇ ਵੱਡੇ ਵੱਡੇ ਮਿਊਜ਼ਿਕ ਡਾਇਰੈਕਟਰ ਤੇ ਸਿੰਗਰਸ ਨਾਲ ਕੰਮ ਕੀਤਾ। ਉਹਨਾਂ ਦਾ ਗਾਣਾ ਸੈਕਿੰਡ ਹੈਂਡ ਜਵਾਨੀ ਬਹੁਤ ਜ਼ਿਆਦਾ ਸੁਪਰ ਹਿੱਟ ਹੋਇਆ। ਇਹ ਬਾਲੀਵੁੱਡ ਮੂਵੀ ਕਾਕਟੇਲ ਵਿੱਚ ਆਇਆ। ਇਸ ਤੋਂ ਬਿਨਾਂ ਸਨੀ ਸਨੀ, ਆਜ ਬਲੂ ਹੈ ਪਾਣੀ ਜੋ ਜੋ ਹਨੀ ਸਿੰਘ ਨਾਲ ਆਇਆ, ਲੰਡਨ ਠੁਮਕਦਾ, ਕਰ ਗਈ ਚੁੱਲ, ਆਓ ਰਾਜਾ, ਬੋਤਲ ਖੋਲ, ਪਿਆਰ ਤੇ ਜੈਗੁਆਰ, ਦਿਲਬਰ ਦਿਲਬਰ, ਅੱਖੀਆਂ ਤੇ ਬਹੁਤ ਸਾਰੇ ਗਾਣੇ ਹੁਣ ਤੱਕ ਨੇਹਾ ਕੱਕੜ ਜੀ ਦੇ ਸੁਪਰ ਹਿੱਟ ਹੋ ਚੁੱਕੇ ਆ। ਦੋਸਤੋ, ਇੱਥੇ ਮੈਂ ਨੇਹਾ ਕੱਕੜ ਜੀ ਬਾਰੇ ਤੁਹਾਡੇ ਨਾਲ ਇੱਕ ਬਹੁਤ ਹੀ ਇੰਟਰਸਟਿੰਗ ਸਟੋਰੀ ਵੀ ਸ਼ੇਅਰ ਕਰਨੀ ਚਾਹੂੰਗਾ। ਜਿਵੇਂ ਦੋਸਤੋ, ਆਪਾਂ ਜਾਣਦੇ ਹਾਂ ਕਿ ਨੇਹਾ ਕੱਕੜ ਜੀ ਨੂੰ ਇੰਡੀਅਨ ਆਈਡਲ ਸੀਜ਼ਨ 2 ਵਿੱਚੋਂ ਬਾਹਰ ਕਰ ਦਿੱਤਾ ਗਿਆ ਸੀ, ਉਹ ਇਸ ਸੀਜ਼ਨ ਨੂੰ ਨਹੀਂ ਜਿੱਤ ਸਕੇ ਸੀ। ਪਰ ਦੋਸਤੋ, ਨੇਹਾ ਕੱਕੜ ਜੀ ਨੇ ਉਸ ਤੋਂ ਬਾਅਦ ਇੰਨੀ ਜ਼ਿਆਦਾ ਮਿਹਨਤ, ਇੰਨੇ ਜ਼ਿਆਦਾ ਸੰਘਰਸ਼ ਕੀਤਾ ਕਿ ਉਹੀ ਨੇਹਾ ਕੱਕੜ ਜਿਸ ਨੂੰ ਇੰਡੀਅਨ ਆਈਡਲ ਸੀਜ਼ਨ 2 ਵਿੱਚੋਂ ਬਾਹਰ ਕਰ ਦਿੱਤਾ ਗਿਆ ਸੀ, ਉਸ ਨੂੰ ਸੀਜ਼ਨ 10 ਵਿੱਚ ਐਜ਼ ਏ ਜੱਜ ਸਿਲੈਕਟ ਕੀਤਾ ਗਿਆ। ਉਹਨਾਂ ਨੇ ਸੀਜ਼ਨ 10 ਦੇ ਜੱਜ ਦੇ ਤੌਰ ਤੇ ਭੂਮਿਕਾ ਨਿਭਾਈ। ਸੋ ਦੋਸਤੋ, ਇਸ ਗੱਲ ਤੋਂ ਇਹ ਜ਼ਰੂਰ ਸਿੱਖਣਾ ਚਾਹੀਦਾ ਕਿ ਜੇਕਰ ਅਸੀਂ ਮਿਹਨਤ ਕਰਦੇ ਹਾਂ ਤਾਂ ਅਸੀਂ ਸਫਲ ਹੁੰਨੇ ਹਾਂ। ਸਾਨੂੰ ਆਪਣੀ ਮਿਹਨਤ ਦੇ ਉੱਪਰ ਹਮੇਸ਼ਾ ਵਿਸ਼ਵਾਸ ਰੱਖਣਾ ਚਾਹੀਦਾ, ਕਿਉਂਕਿ ਜੇਕਰ ਸਾਡੇ ਵਿੱਚ ਟੈਲੈਂਟ ਆ ਤਾਂ ਅਸੀਂ ਜ਼ਰੂਰ ਹੀ ਕਾਮਯਾਬ ਹੁੰਨੇ ਹਾਂ। ਇਸ ਤੋਂ ਬਿਨਾਂ ਨੇਹਾ ਕੱਕੜ ਜੀ ਨੇ ਸਾਰੇ ਗਾਮਾ ਪਾ ਰਿਐਲਿਟੀ ਸ਼ੋਅ ਵੀ ਜੱਜ ਕੀਤਾ। ਇਸ ਦੇ ਨਾਲ ਹੀ ਨੇਹਾ ਕੱਕੜ ਜੀ ਦੀ ਪਰਫਾਰਮੈਂਸ ਨੂੰ ਕਾਮੇਡੀ ਸਰਕਸ ਕੇ ਤਾਨਸਨ ਵਿੱਚ ਵੀ ਬਹੁਤ ਜ਼ਿਆਦਾ ਪਸੰਦ ਕੀਤਾ ਗਿਆ। ਇਸ ਤੋਂ ਬਿਨਾਂ ਦੋਸਤੋ, ਨੇਹਾ ਕੱਕੜ ਨੇ ਆਪਣੇ ਫੇਵਰਿਟ ਐਕਟਰ ਸੁਪਰਸਟਾਰ ਸ਼ਾਹਰੁਖ ਖਾਨ ਨੂੰ ਇੱਕ Song dedicate ਕੀਤਾ, ਜਿਸ ਨੂੰ ਦਰਸ਼ਕਾਂ ਨੇ ਬਹੁਤ ਜ਼ਿਆਦਾ ਪਸੰਦ ਕੀਤਾ। ਇਹ Song ਉਹਨਾਂ ਨੇ YouTube ਉੱਪਰ ਅਪਲੋਡ ਕੀਤਾ ਸੀ ਤੇ ਇਸ Song ਦੀ ਸ਼ਾਹਰੁਖ ਖਾਨ ਨੇ ਵੀ ਬਹੁਤ ਜ਼ਿਆਦਾ ਪ੍ਰਸ਼ੰਸਾ ਕੀਤੀ ਸੀ। ਦੋਸਤੋ, ਹੁਣ ਆਪਾਂ ਨੇਹਾ ਕੱਕੜ ਜੀ ਦੇ ਅਵਾਰਡਸ ਬਾਰੇ ਗੱਲ ਕਰਦੇ ਹਾਂ। ਵੈਸੇ ਤਾਂ ਉਹਨਾਂ ਨੇ ਆਪਣੇ ਜੀਵਨ ਵਿੱਚ ਬਹੁਤ ਸਾਰੇ ਅਵਾਰਡ ਜਿੱਤੇ, ਪਰ ਫਿਰ ਵੀ ਜਿਹਨਾਂ ਦੇ ਕੁਝ ਖਾਸ ਅਵਾਰਡਸ ਦੀ ਗੱਲ ਕਰੀਏ ਤਾਂ ਉਹ ਨੇ PTC Punjabi Music Award for Best Duo Group ਪਿਆਰ ਤੇ ਜੈਗੁਆਰ, ਇਹ ਅਵਾਰਡ ਉਹਨਾਂ ਨੂੰ 2016 ਵਿੱਚ ਮਿਲਿਆ। ਫਿਰ ਉਹਨੂੰ ਪੱਟ ਲੈਣਗੇ Song ਲਈ ਅਵਾਰਡ ਮਿਲਿਆ PTC Punjabi Music Best Duet Vocalist Award 2017 ਵਿੱਚ ਤੇ ਇਸ ਦੇ ਨਾਲ ਹੀ ਉਹਨਾਂ ਨੇ ਸਾਰੇਗਾਮਾ ਪਾ ਰਿਐਲਿਟੀ ਸ਼ੋਅ ਜੱਜ ਕੀਤਾ ਸੀ। ਇਸ ਸ਼ੋਅ ਨੂੰ ਵਧੀਆ ਢੰਗ ਨਾਲ ਜੱਜ ਕਰਨ ਲਈ ਵੀ ਉਹਨਾਂ ਨੂੰ ਜੀ ਰਿਸ਼ਤੇ ਅਵਾਰਡ ਫॉर ਫੇਵਰਿਟ ਜੱਜ 2017 ਵਿੱਚ ਮਿਲਿਆ। ਸੋ ਦੋਸਤੋ, ਨੇਹਾ ਕੱਕੜ ਨੇ ਬਹੁਤ ਸਾਰੇ ਅਵਾਰਡਸ ਜਿੱਤੇ ਤੇ ਬਹੁਤ ਜ਼ਿਆਦਾ ਮਿਹਨਤ ਕੀਤੀ ਆਪਣੇ ਜੀਵਨ ਵਿੱਚ। ਉਹਨਾਂ ਨੇ 4 ਸਾਲ ਦੀ ਉਮਰ ਤੋਂ ਗਾਉਣਾ ਸ਼ੁਰੂ ਕਰ ਦਿੱਤਾ ਸੀ ਤੇ ਲਗਭਗ 16 ਸਾਲ ਦੀ ਉਮਰ ਵਿੱਚ ਉਹ ਇੰਡੀਅਨ ਆਈਡਲ ਵਿੱਚ ਉਹਨਾਂ ਨੇ ਪਾਰਟਿਸਿਪੇਟ ਕੀਤਾ। ਉਹਨਾਂ ਨੇ ਇਸ ਦੌਰਾਨ ਬਹੁਤ ਸਾਰੀਆਂ ਮੁਸ਼ਕਲਾਂ, ਮੁਸੀਬਤਾਂ ਤੇ ਗਰੀਬੀ ਵੀ ਦੇਖੀ, ਪਰ ਕਦੇ ਹਿੰਮਤ ਨਹੀਂ ਹਾਰੀ। ਉਹਨਾਂ ਨੇ ਹਮੇਸ਼ਾ ਆਪਣੇ ਆਪ ਉੱਪਰ ਵਿਸ਼ਵਾਸ ਰੱਖਿਆ, ਤਾਂ ਕਰਕੇ ਹੀ ਉਹ ਅੱਜ ਇਸ ਉੱਚੇ ਮਕਾਮ ਤੇ ਪਹੁੰਚ ਸਕੇ ਆ। ਸੋ ਦੋਸਤੋ, ਅਸੀਂ ਆਪਣੇ ਚੈਨਲ bolly holly baba ਦੇ ਸਾਡੀ ਪੂਰੀ ਟੀਮ ਵੱਲੋਂ ਨੇਹਾ ਕੱਕੜ ਜੀ ਨੂੰ ਸਲਾਮ ਕਰਦੇ ਹਾਂ, ਜਿਨ੍ਹਾਂ ਨੇ ਬਹੁਤ ਹੀ ਹਿੰਮਤ ਹੌਸਲੇ ਨਾਲ ਇਸ ਮਕਾਮ ਨੂੰ ਹਾਸਲ ਕੀਤਾ। ਤੇ ਦੋਸਤੋ, ਅਸੀਂ ਵਾਹਿਗੁਰੂ ਜੀ ਅੱਗੇ ਅਰਦਾਸ ਕਰਾਂਗੇ ਕਿ ਨੇਹਾ ਕੱਕੜ ਜੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ ਤੇ ਇਸੇ ਤਰ੍ਹਾਂ ਵਧੀਆ ਵਧੀਆ ਗੀਤਾਂ ਨਾਲ ਸਰੋਤਿਆਂ ਦਾ ਮਨੋਰੰਜਨ ਕਰਦੇ ਰਹਿਣ। ਸੋ ਦੋਸਤੋ, ਇਹ ਸੀ ਨੇਹਾ ਕੱਕੜ ਜੀ ਦੀ ਬਾਇਓਗ੍ਰਾਫੀ। ਮੈਨੂੰ ਉਮੀਦ ਹੈ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਜੇ ਦੋਸਤੋ ਵੀਡੀਓ ਵਧੀਆ ਲੱਗੇ ਤੇ ਤੁਸੀਂ ਨੇਹਾ ਕੱਕੜ ਜੀ ਦੇ ਫੈਨ ਹੋ ਤਾਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਤੇ ਨਾਲ ਦੀ ਨਾਲ ਇਸ ਵੀਡੀਓ ਦੇ ਹੇਠਾਂ ਕਮੈਂਟਾਂ ਵਿੱਚ ਲਿਖੋ ਸਲਾਮ ਨੇਹਾ ਕੱਕੜ। ਤੇ ਇਸ ਵੀਡੀਓ ਨੂੰ ਆਪਣੇ ਸਾਰੇ ਦੋਸਤ ਮਿੱਤਰਾਂ ਨਾਲ ਜਰੂਰ ਸ਼ੇਅਰ ਕਰ ਦਿਓ ਤਾਂ ਜੋ ਉਹ ਵੀ ਨੇਹਾ ਕੱਕੜ ਜੀ ਦੇ ਜੀਵਨ ਤੇ ਸੰਘਰਸ਼ ਬਾਰੇ ਜਾਣ ਸਕਣ। ਤੇ ਅੰਤ ਵਿੱਚ ਮੈਂ ਤੁਹਾਨੂੰ ਰਿਕੁਐਸਟ ਕਰੂੰਗਾ ਕਿ ਜੇਕਰ ਤੁਸੀਂ ਆਪਣਾ ਚੈਨਲ bolly holly baba ਜੀ ਤੱਕ ਨਹੀਂ ਸਬਸਕ੍ਰਾਈਬ ਕੀਤਾ ਤਾਂ ਇਸੇ ਤਰ੍ਹਾਂ ਦੀਆਂ ਵਧੀਆ ਵਧੀਆ ਵੀਡੀਓ ਹਰ ਰੋਜ਼ ਵੇਖਣ ਲਈ ਆਪਣੇ ਚੈਨਲ ਨੂੰ ਇਸ ਵੀਡੀਓ ਦੇ ਹੇਠਾਂ ਜੋ ਰੈੱਡ ਕਲਰ ਦਾ ਸਬਸਕ੍ਰਾਈਬ ਦਾ ਬਟਨ ਆ ਰਿਹਾ, ਉਸ ਤੇ ਆਪਣਾ ਇੱਕ ਪਿਆਰਾ ਜਿਹਾ ਕਲਿੱਕ ਕਰਕੇ ਜਰੂਰ ਸਬਸਕ੍ਰਾਈਬ ਕਰ ਲਓ ਤੇ ਨਾਲ ਆ ਰਹੇ ਬੈਲ ਦੇ ਬਟਨ ਤੇ ਵੀ ਕਲਿੱਕ ਕਰ ਦਿਓ ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਇੰਨੇ ਸ਼ਬਦਾਂ ਨਾਲ ਆਪਣੇ ਦੋਸਤ ਜਗਮੀਤ ਬਰਾੜ ਨੂੰ ਦਿਓ ਇਜਾਜ਼ਤ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਤੁਸੀਂ ਖੁਸ਼ ਰਹੋ, ਤੰਦਰੁਸਤ ਰਹੋ। ਸਤਿ ਸ਼੍ਰੀ ਅਕਾਲ ਜੀ।